ਮੈਂ ਅਜੀਤ ਸਿੰਘ, ਸੁਪੁੱਤਰ ਸਰਦਾਰ ਸਤਵਿੰਦਰ ਸਿੰਘ, ਵਾਸੀ ਪ੍ਰੀਤਨਗਰ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਜੀ, ਉਹਦਾ ਬਿੱਲ ਜ਼ੀਰੋ ਹੈ ਜੀ। ਹੁਣ ਜਿਹੜੇ ਅੱਗੇ ਫੜ ਕੇ ਇੱਧਰੋਂ ਉੱਧਰੋਂ ਬਿੱਲ ਪੂਰੇ ਕਰੀਦੇ ਸੀਗੇ, ਬਿਜਲੀ ਦੇ ਬਿੱਲ ਦੇਈਦੇ ਸੀ, ਹੁਣ ਉਹਨਾਂ ਦਾ ਸਮਾਨ ਆ ਜਾਂਦਾ ਘਰ ਦਾ ਜੀ। ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਵੀ ਜਦੋਂ ਦੀ ਇਹ ਸਰਕਾਰ ਆਈ ਉਦੋਂ ਦੇ ਹੋਰ ਨਹੀਂ ਤਾਂ ਹੋਰ ਬਿੱਲ ਤਾਂ ਸਾਡੇ ਮਾਫ ਹੋਏ ਜੀ ਬਿਜਲੀ ਦੇ, ਅੱਜ ਤੱਕ ਕੋਈ ਬਿੱਲ ਨਹੀਂ ਆਇਆ ਜੀ।
ਮੈਂ ਮਮਤਾ ਸ਼ਰਮਾ, ਮੁਹੱਲਾ ਬਾਵਿਆਂ, ਸ਼ਾਹਕੋਟ ਦੀ ਰਹਿਣ ਵਾਲੀ ਹਾਂ। ਪਹਿਲਾਂ ਸਾਡਾ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ। ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆ ਰਿਹਾ ਹੈ। ਇਸ ਦੇ ਨਾਲ ਸਾਡੀ ਬੱਚਤ ਵੀ ਹੋ ਰਹੀ ਹੈ ਕਾਫੀ।
ਮੇਰਾ ਨਾਂ ਰਾਜ ਰਾਣੀ ਹੈ। ਮੈਂ ਬਾਵਿਆ ਮੁਹੱਲੇ ਵਿੱਚ ਰਹਿੰਦੀ ਹਾਂ। ਪਹਿਲਾਂ ਸਾਡਾ ਬਿੱਲ ਬਹੁਤ ਆਉਂਦਾ ਸੀ। ਜੇ ਬਿੱਲ ਤਾਰਨ ਜਾਂਦੇ ਸੀ, ਉਦੋਂ ਅਸੀਂ ਲਾਈਨਾਂ ਵਿੱਚ ਲੱਗਣਾ ਪੈਂਦਾ ਸੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦਾ ਸਾਡਾ ਬਿੱਲ ਜ਼ੀਰੋ ਆਉਂਦਾ ਹੈ।
ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, 2-4 ਮਹੀਨੇ ਹੋਊ, 2 ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ।
ਅੱਜ ਇੱਕ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਆਉਣ ਵਾਲੇ ਦਿਨਾਂ ਦੀ ਜਿਹੜੀ ਗਵਰਨਮੈਂਟ ਦੀ ਪਲੈਨਿੰਗ ਹੈ ਹੜ੍ਹਾਂ ਨਾਲ ਰਿਲੇਟਡ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ, ਪਰ ਬਹੁਤ ਸਾਰੀ ਮਿੱਟੀ, ਸਿਲਟ ਕਹਿੰਦੇ ਨੇ ਜਿਹਨੂੰ, ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਹੜ੍ਹਾਂ ਨਾਲ ਪ੍ਰਭਾਵਿਤ ਲਗਭਗ 2300 ਪਿੰਡ ਤੇ ਵਾਰਡ ਇਸ ਸਫਾਈ ਮੁਹਿੰਮ ਦੇ ਅਧੀਨ ਪਹਿਲਾਂ ਲਏ ਜਾਣਗੇ। ਹਰੇਕ ਪਿੰਡ ਦੇ ਵਿੱਚ ਇੱਕ ਜੀਸੀਬੀ, ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ, ਮਲਬਾ ਜਾਂ ਜੋ ਵੀ ਹੜ੍ਹਾਂ ਨਾਲ ਵਹਿ ਕੇ ਆਇਆ ਕੋਈ ਲੱਕੜ ਦੇ ਵੀ ਦਰਖਤ ਵੀ ਆਏ ਨੇ, ਸਭ ਕੁਝ। ਤਾਂ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਇਹ ਟੀਮਾਂ ਜਿਹੜੀਆਂ ਨੇ ਸਾਡੀਆਂ, ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ। ਸਾਫ਼ ਸਫਾਈ ਤੋਂ ਬਾਅਦ ਹਰੇਕ ਪਿੰਡ 'ਚ ਫੌਗਿੰਗ ਕਰਵਾਈ ਜਾਊਗੀ। ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੌਗਿੰਗ ਮਸ਼ੀਨਾਂ। ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੌਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖਿਆ, ਜਿਹਦੇ 'ਚ 1-1 ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰਮੈਂਟ ਰਹੂਗੀ, ਲੋੜ ਰਹੂਗੀ, ਉਦਾਂ ਉਦਾਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ। ਸਾਰਾ ਖਰਚਾ ਜਿਹੜਾ ਹੈ ਸਾਫ਼ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। 24 ਸਤੰਬਰ ਤੱਕ ਲਾ ਲਓ, 25 ਤੱਕ ਲਾ ਲਓ, 24-25 ਸਤੰਬਰ ਤੱਕ ਇਹ ਜਿਹੜੀ ਮਿੱਟੀ ਹੈ ਤੇ ਮਲਬਾ ਸਾਫ਼ ਕਰਨ ਦੀ ਜਿਹੜਾ ਕੰਮ ਹੈ ਉਹ ਨਿਬੇੜ ਲਿਆ ਜਾਊਗਾ। 10 ਦਿਨ ਲਾ ਲਓ ਇਸ ਤੋਂ ਬਸ ਅੱਜ ਤੋਂ, ਕਿਉਂਕਿ ਸਾਡੇ ਕੋਲ ਜ਼ਿਆਦਾ ਟਾਈਮ ਹੈ ਨਹੀਂ, ਹੁਣ ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਹੈ। 15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ, ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ, ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ, ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ, 15 ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨਾਰਮਲ ਲੈ ਆਵਾਂਗੇ ਅਸੀਂ। ਛੱਪੜਾਂ ਦੀ ਸਫਾਈ ਜਿਹੜੀ ਹੈ ਉਹਦਾ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ। ਸਰਕਾਰ ਵੱਲੋਂ NGOs ਜਾਂ ਜਿਹੜੇ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ, ਜੇ ਉਹ ਹੈਲਪ ਕਰਨਾ ਚਾਹੁੰਦੀਆਂ ਨੇ, ਸਵਾਗਤ ਕੀਤਾ ਜਾਊਗਾ। ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਹਾਂ ਤੇ ਇਕਜੁੱਟ ਹੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ। ਨਾਲ ਇਹ ਵੀ ਹੈ ਕਿ ਕੋਈ ਬਿਮਾਰੀ ਨਾ ਫੈਲੇ, ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ, ਤੁਰੰਤ ਨੂੰ ਉਹਨਾਂ ਨੂੰ ਸਿਹਤ ਸੇਵਾਵਾਂ ਮਿਲ ਸਕਣ। ਸਰਕਾਰ ਵੱਲੋਂ ਸਾਰੇ ਪ੍ਰਭਾਵਿਤ 2300 ਪਿੰਡ ਜਿਹੜੇ ਨੇ ਉਹ 'ਚ ਮੈਡੀਕਲ ਕੈਂਪ ਲਾਏ ਜਾਣਗੇ। 596 ਪਿੰਡਾਂ 'ਚ ਆਮ ਆਦਮੀ ਕਲੀਨਿਕ ਪਹਿਲਾਂ ਹੀ ਬਣੇ ਹੋਏ ਨੇ, ਉੱਥੇ ਮੈਡੀਕਲ ਕੈਂਪ, ਦਵਾਈਆਂ ਤੇ ਹੋਰ ਸਿਹਤ ਸੇਵਾਵਾਂ ਮੌਜੂਦ ਰਹਿਣਗੀਆਂ। ਬਾਕੀ 1707 ਪਿੰਡਾਂ 'ਚ ਸਕੂਲ, ਧਰਮਸ਼ਾਲਾ, ਆਂਗਣਵਾੜੀ, ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ ਤੇ ਉੱਥੇ ਮੈਡੀਕਲ ਸਟਾਫ, ਡਾਕਟਰ ਸਿਹਤ ਸਹੂਲਤਾਂ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ।
550 ਐਂਬੂਲੈਂਸਾਂ ਸਰਕਾਰ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਊਗੀ, ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਪਵੇ ਤਾਂ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਜਾਂ ਨਾਲ ਦੇ ਪਿੰਡ 'ਚ ਮੌਜੂਦ ਹੋਵੇ। ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਣ ਤੇ ਜਾਣਗੇ ਤੇ ਉਹ ਦੂਸਰੇ ਪਿੰਡੋਂ ਵੀ ਬੁਲਾ ਲੈਣਗੇ। 550 ਐਂਬੂਲੈਂਸਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ, ਤਾਂ ਕੋਈ ਐਮਰਜੈਂਸੀ ਸੇਵਾ ਜੇ। ਹੈ ਜੀ, 550।